kavita ਲਿਖੀ ਮੈਂ ਤੁਹਾਡੇ ਸਾਰਿਆਂ ਵਾਸਤੇ ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਇਹ cooker ਤੇ kadai ਦੀ ਆ ਤੇ ਰਸੋਈ 'ਚ ਗੱਲਾਂ ਕਰਦੇ ਸੀ। ਮੈਂ ਖਾਣਾ ਬਣਾਉਣ ਲਈ ਤੁਰਿਆ ਫਿਰਦਾ ਸਾਂ ਤੇ ਮੈਨੂੰ ਨਜ਼ਰ ਆ ਗਏ ਗੱਲਾਂ ਕਰਦੇ। ਇਹ ਸਾਰਾ ਉਹਨਾਂ ਦਾ ਹੀ ਵਾਰਤਾਲਾਪ ਹੈ ਜਿਹੜਾ ਤੁਹਾਨੂੰ ਮੈਂ ਇੱਕ ਕਵਿਤਾ ਦੇ ਰੂਪ 'ਚ ਸੁਣਾ ਰਿਹਾ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਕਹਿੰਦਾ, ਘਰ ਵਿੱਚ ਮੈਂ ਸੀ ਤੁਰਿਆ ਫਿਰਦਾ, ਜਾਂ ਪਹੁੰਚਿਆ ਵਿੱਚ ਰਸੋਈ। ਕੰਮ ਕਾਰ ਕਰਦੇ ਨੂੰ ਮੈਨੂੰ ਸੁਣੀ ਇੱਕ ਕਨਸੋਈ। ਕੁਝ ਭਾਂਡੇ ਸੁਣੇ ਮੈਂ ਗੱਲਾਂ ਕਰਦੇ, ਬੈਠ ਕੇ ਲਾਗੇ ਲਾਗੇ। ਖੜਕ ਪੈਂਦੇ ਸੀ ਕਦੀ ਕਦੀ ਕੰਮ ਦੀ ਵਾਰੀ ਲਾ ਕੇ। ਸਾਂਝ ਹੁੰਦੀ ਹੈ ਜਦ ਵੀ ਦਿਲ ਦੀ, ਫੇਰ ਫਰਕ ਨਹੀਂ ਪੈਂਦਾ। ਮਿਲ ਕੇ ਜਦ ਰਹਿੰਦੇ ਸਾਰੇ, ਇਹ ਸਭ ਕੁਝ ਚੱਲਦਾ ਰਹਿੰਦਾ। ਸੁਣਦੇ ਸੁਣਦੇ ਖੁਸਰ ਫੁਸਰ ਮੈਂ ਆਪਣੀ ਨਜ਼ਰ ਘੁਮਾਈ। ਨੁੱਕਰ ਵਿੱਚ ਸਲਾਹਾਂ ਕਰਦੇ ਦਿਸ ਗਏ cooker kadai. Cooker ਕਹਿੰਦਾ ਆਕੜ ਕੇ, ਮੈਂ ਭਾਂਡਿਆਂ ਦਾ ਸਰਦਾਰ। ਬਿਨ ਮੇਰੇ ਤੋਂ ਸੁੰਨੀ ਰਸੋਈ, ਬੰਦ ਖਾਣੇ ਦਾ ਕਾਰੋਬਾਰ। ਝੱਟ ਪਕਾਵਾਂ ਸਾਰੇ ਖਾਣੇ, ਸੀਟੀ ਨਾਲੇ ਮਾਰਾਂ। ਕੀ ਸਾਗ ਕੀ ਆਲੂ ਦਾਲਾਂ, ਮਿੰਟਾਂ ਵਿੱਚ ਗਲਾਵਾਂ। ਬਾਲਣ ਨਿੱਤ ਬਚਾਵਾਂ ਘਰ ਦਾ, ਸਮਾਂ ਵੀ ਥੋੜ੍ਹਾ ਲੱਗਦਾ। ਖੁੱਲ੍ਹਾ ਮੂੰਹ ਤੇਰਾ ਕੰਨ ਬਾਹਰ ਨੂੰ, ਤੈਨੂੰ ਵੇਖ ਕੇ ਹੀ ਡਰ ਲੱਗਦਾ। ਕੜਾਹੀ ਨੂੰ ਕਹਿੰਦਾ ਬਾਅਦ ਵਿੱਚ ਨਾ, ਕਹਿੰਦਾ ਝੱਟ ਪਕਾਵਾਂ ਖਾਣੇ ਸਾਰੇ, ਸੀਟੀ ਨਾਲੇ ਮਾਰਾਂ। ਕੀ ਸਾਗ ਕੀ ਆਲੂ ਦਾਲਾਂ, ਮਿੰਟਾਂ ਵਿੱਚ ਗਲਾਵਾਂ। ਬਾਲਣ ਨਿੱਤ ਬਚਾਵਾਂ ਘਰ ਦਾ, ਸਮਾਂ ਵੀ ਥੋੜ੍ਹਾ ਲੱਗਦਾ। ਖੁੱਲ੍ਹਾ ਮੂੰਹ ਤੇਰਾ ਕੰਨ ਬਾਹਰ ਨੂੰ, ਤੈਨੂੰ ਵੇਖ ਕੇ ਹੀ ਡਰ ਲੱਗਦਾ। ਮਣਾਂ ਮੂੰਹੀਂ ਤੂੰ ਬਾਲਣ ਫੂਕੇਂ, ਸਮਾਂ ਵੀ ਬਹੁਤਾ ਲਾਵੇਂ। ਤੇਰੇ ਨਾਲੋਂ ਹੱਦ ਦਰਜੇ ਚੰਗਾ, ਥੋੜ੍ਹਾ ਰੌਲਾ ਪਾਵਾਂ ਭਾਵੇਂ। ਅੱਗੋਂ ਕੜਾਹੀ ਕਹਿੰਦੀ ਆ, ਭਰਮ ਹੈ ਤੇਰੇ ਮਨ ਦਾ, ਤੂੰ ਭਾਂਡਾ ਅੰਗਰੇਜ਼ੀ। ਰੂਪ ਰੰਗ ਦਾ ਮਾਣ ਕਰੇ ਤੂੰ, ਅਸੀਂ ਖਰੇ ਆਂ ਦੇਸੀ। ਭਾਵੇਂ ਝੱਟ ਪਕਾਵੇਂ ਖਾਣਾ, ਪਰ ਰਹਿੰਦੇ ਸਾਰੇ ਫੋਕੇ। ਭਾਵੇਂ ਝੱਟ ਪਕਾਵੇਂ ਖਾਣਾ, ਪਰ ਰਹਿੰਦੇ ਸਾਰੇ ਫੋਕੇ। ਇਸ ਤੋਂ ਚੰਗਾ ਕੱਚੀ ਖਾ ਲਓ ਸਬਜ਼ੀ ਭਾਜੀ ਧੋ ਕੇ। ਕਹਿੰਦੀ, ਜਿੰਨਾ ਚਿਰ ਨਾ ਮੇਰੇ ਵਿੱਚ ਪਕਾਓ, ਸਵਾਦ ਨਹੀਂ ਆਉਂਦਾ ਖਾ ਕੇ। ਰਹਿ ਜਾਂਦੇ ਲੋਕ ਪਤੀਲੇ ਚੱਟਦੇ, ਜਦ ਬਣਦੀ ਤੜਕੇ ਲਾ ਕੇ।
ਰਿੰਨ੍ਹਾਂ ਭਿੰਡੀ ਤਲਾਂ ਪਕੌੜੇ, ਧਾਗੇ ਵਿੱਚ ਕਰੇਲੇ ਪਰੋ ਕੇ। ਜਿਹੜੇ ਤੂੰ ਪਕਵਾਨ ਬਣਾਵੇਂ, ਸਭ ਫੋਕੇ ਦੇ ਫੋਕੇ। ਸੁਣ ਕੇ ਬਹਿਸ ਪਤੀਲਾ ਉੱਠਿਆ, ਕਹਿੰਦਾ ਸੁਣ ਲਓ ਗੱਲ, ਐਵੇਂ ਬਹਿਸ ਨਹੀਂ ਚੰਗੀ ਲੱਗਦੀ, ਨਾ ਖਿਲਾਰੋ ਝੱਲ। ਮਿਲ ਜੁਲ ਕੇ ਅਸਾਂ ਇੱਥੇ ਰਹਿਣਾ, ਨਹੀਂ ਚੰਗੀ ਬਹਿਸ ਲੜਾਈ। ਦੋ ਭਾਂਡੇ ਇਕੱਠੇ ਖੜਕ ਹੀ ਪੈਂਦੇ, ਜਾਵਾਂ ਗੱਲ ਸਮਝਾਈ। ਕੰਮ ਕਾਰ ਤੇ ਮੈਂ ਵੀ ਕਰਦਾ, ਪਰ ਮਾਣ ਨਹੀਂ ਮਾਸਾ ਤੋਲਾ। ਕੰਮ ਕਾਰ ਤੇ ਮੈਂ ਵੀ ਕਰਦਾ, ਪਰ ਮਾਣ ਨਹੀਂ ਮਾਸਾ ਤੋਲਾ। ਜੋ ਮਰਜ਼ੀ ਮੇਰੇ ਵਿੱਚ ਪਕਾਓ, ਮੈਂ ਹਾਂ ਹਰਫਨ ਮੌਲਾ। ਧੰਨਵਾਦ ਬਹੁਤ ਬਹੁਤ।